ਹਾਂਜੀ, ਕੀ ਕਹਿਣਾ ਤੁਹਾਡਾ? ਜੀ ਭਾਜੀ, ਐਕਸੀਡੈਂਟ ਕਿੱਦਾਂ ਹੋਇਆ ਜਿੱਦਾਂ ਤੁਸੀਂ?
ਟਰੱਕ ਦੇ ਮਗਰ ਲੱਗੀ ਜੀ ਗੱਡੀ।
ਅੱਛਾ ਜੀ, ਕੀ ਲੱਗਦਾ ਕਿ ਮਤਲਬ ਡਰਾਈਵਰ ਨੂੰ ਕੀ ਝੋਕਾ ਆ ਗਈ ਸੀ ਨੀਂਦ ਦੀ? ਕੀ ਲੱਗਦਾ ਤੁਹਾਨੂੰ?
ਪਤਾ ਨਹੀਂ ਜੀ, ਇਹ ਨਹੀਂ ਪਤਾ ਲੱਗਾ।
ਹਾਂਜੀ, ਤੇ ਕਿੰਨੇ ਬੰਦੇ ਸੀ ਵਿੱਚ?
ਇਹ ਭਾਈ ਤਿੰਨ ਬੰਦੇ ਸੀ।
ਹੈਂ?
ਗੱਡੀ 'ਚ ਤਿੰਨ ਬੰਦੇ।
ਅੱਛਾ ਜੀ।
ਤੇ ਆਪਾਂ ਉੱਥੇ ਸਾਹਮਣੇ ਹੀ ਸੀਗੇ, ਉਹ ਟਰੱਕ ਵਾਲੀ ਨੇ ਮਾਰਿਆ, ਫਿਰ ਆਪਾਂ ਟਰੱਕ ਵੀ ਉਹ ਨਾਲ ਹੀ ਖਲਾਇਆ ਪਿਆ।
ਤੇ ਡਰਾਈਵਰ ਫੜ ਲਿਆ ਤੁਸੀਂ?
ਹਾਂ, ਡਰਾਈਵਰ ਵੀ ਇੱਥੇ ਹੀ ਆ।
ਅੱਛਾ ਜੀ, ਤੇ ਮੁੰਡੇ ਕੱਢ ਲਏ ਹੁਣ ਗੱਡੀ ਚੋਂ?
ਨਹੀਂ ਭਾਈ, ਇੱਕ ਕੱਢਿਆ, ਦੋ ਫਸਿਆ ਪਿਆ।
ਤਿੰਨ ਮੁੰਡੇ।
ਭਾਈ, ਭਾਈ, ਇਹਦਾ ਲੱਤ ਕੱਢੋ ਭਾਈ।
ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੋਈ ਹੈ।
ਜਨਾਬ, ਜਨਾਬ, ਇਹਦਾ ਲੱਤ ਕੱਢੋ। ਭਾਈ, ਜ਼ਿਆਦਾ ਹੀ ਹੋਇਆ ਪਿਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਵਿੱਚ ਤਿੰਨੋਂ ਮੁੰਡੇ ਫਸੇ ਹੋਏ ਨੇ।
ਹਲੇ ਨਹੀਂ ਨਿਕਲੇ।
ਲਗਾ PB 08 EV 1621 number ਹੈ, ਜੋ ਕਿ ਪਠਾਨਕੋਟ ਚੌਂਕ ਦੇ ਵਿੱਚ ਦਾ ਐਕਸੀਡੈਂਟ ਹੋਇਆ ਹੈ। ਤਸਵੀਰਾਂ ਤੁਹਾਨੂੰ ਲਾਈਵ ਸਾਂਝੀਆਂ ਕਰ ਰਿਹਾ ਮੈਂ। ਤੁਸੀਂ ਦੇਖ ਸਕਦੇ ਹੋ ਡਰਾਈਵਰ ਜੋ ਕਿ ਵਿੱਚੇ ਨੇ ਤਿੰਨ ਮੁੰਡੇ। ਇੱਕ ਜਿਹੜਾ ਡਰਾਈਵਰ ਹੈ ਉਹ ਬੇਸੁੱਧ ਹੋ ਚੁੱਕਾ ਹੋਇਆ ਹੈ, ਬਾਕੀ ਦੋ ਮੁੰਡੇ ਨੇ ਅੰਦਰ, ਟੋਟਲ ਤਿੰਨ ਮੁੰਡੇ ਨੇ। ਉਹ ਬਾਹਰ ਕੱਢਦੇ ਪਏ ਨੇ ਤਿੰਨ ਮੁੰਡਿਆਂ ਨੂੰ, ਕਿਉਂਕਿ ਐਕਸੀਡੈਂਟ ਬੜਾ ਖਤਰਨਾਕ ਸੀਗਾ। ਮਹਿੰਦਰਾ ਗੱਡੀ ਦੀਆਂ ਤਸਵੀਰਾਂ, ਲੋਕਾਂ ਨੇ ਆਪ ਇਹਨਾਂ ਨੂੰ ਕੱਢਿਆ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ।
ਇਹਨੂੰ ਕੱਢ।
ਉਹ ਜ਼ਿਆਦਾ ਪਾਣੀ ਨਾ ਪਿਲਾ।
ਉਹ ਹੋਸ਼ 'ਚ ਹੈਗੇ ਆ।
ਤੁਸੀਂ ਰਾਹਗੀਰ ਦੇਖ ਸਕਦੇ ਹੋ, ਲੋਕ ਦੇਖ ਸਕਦੇ ਹੋ, ਜੋ ਕਿ ਦੋ ਡਰਾਈਵਰਾਂ ਨੂੰ ਕੱਢ ਰਹੇ ਨੇ ਟਰੱਕ ਤੇ ਮਹਿੰਦਰਾ ਦੇ ਗੱਡੀ ਦੇ ਵਿੱਚੋਂ। ਗੱਡੀ ਦਾ ਐਕਸੀਡੈਂਟ ਹੋਇਆ ਕਿ ਗੱਦੇ ਲੋਡਡ ਸੀਗੇ ਤੇ ਤੁਹਾਨੂੰ ਪਿੱਛੇ ਦੀ ਤਸਵੀਰਾਂ ਵੀ ਦਿਖਾਵਾਂਗਾ ਕਿ ਚੌਂਕ ਦੇ ਵਿੱਚ ਐਕਸੀਡੈਂਟ ਹੋਇਆ।
ਪਠਾਨਕੋਟ ਚੌਂਕ ਦੇ ਵਿੱਚ ਟਰੱਕ ਨਾਲ ਐਕਸੀਡੈਂਟ ਹੋਇਆ ਗੱਡੀ ਦਾ।
ਓ ਯਾਰ, ਕੀ ਕਰਨ ਦੇਖੋ ਲੋਕ।
ਕਿੱਥੇ ਕਿੱਥੇ ਦੌੜ ਕੀ? ਤੁਸੀਂ ਦੇਖ ਸਕਦੇ ਹੋ, ਟਰੱਕ ਤੇ ਖੜਾ ਸੀ ਤਾਂ ਮੌਕੇ ਤੇ ਦੌੜ ਗਿਆ ਭਾਈ।
ਇਹਨੂੰ ਕਿੱਦਾਂ ਯਾਰ?
ਭਾਈ, ਆਹ ਚੀਜ਼ ਨੂੰ ਰੱਸੀ ਪਾਓ, ਆਹ ਚੀਜ਼ ਨੂੰ।
ਭਾਜੀ, ਇਹਨੂੰ ਰੱਸੀ ਪਾ ਕੇ ਖਿੱਚੋ ਯਾਰ।
ਹੁਣ ਤੁਸੀਂ ਦੇਖ ਸਕਦੇ ਹੋ, ਲੋਕ ਰੱਸੀ ਪਾ ਕੇ ਖਿੱਚਣ ਲੱਗੇ ਨੇ।